ਚੋਣ ਪ੍ਰਚਾਰ ਦੇ ਆਖਰੀ ਦਿਨ ਪੰਜਾਬ ਦੇ ਵਿੱਤ ਮੰਤਰੀ harpalcheema ਨੇ barnala ਦੇ 16 ਏਕੜ ਵਿੱਚ ਕੀਤੀਆਂ ਨੁੱਕੜ ਮੀਟਿੰਗਾਂ। ਇਸ ਕੜੀ ਅਧੀਨ ਪੰਜਾਬ ਦੇ ਵਿੱਤ ਮੰਤਰੀ ਸੰਜੀਵ ਕੁਮਾਰ ਦੇ ਘਰ ਪਹੁੰਚੇ ਅਤੇ 16 ਏਕੜ ਨਿਵਾਸੀਆਂ ਨੂੰ aamadmiparty ਨੂੰ ਵੋਟਾਂ ਪਾਉਣ ਲਈ ਪ੍ਰੇਰਿਆ। ਵਿੱਤ ਮੰਤਰੀ ਨੇ 16 ਏਕੜ ਨਿਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਤੁਸੀਂ aamadmiparty ਦੇ ਉਮੀਦਵਾਰ ਨੂੰ ਵੱਡੀ ਲੀਡ ਨਾਲ ਜਿਤਾਓ, ਤੁਹਾਡੀਆਂ ਸਾਰੀਆਂ ਵਾਜਬ ਮੰਗਾਂ ਪਹਿਲ ਦੇ ਆਧਾਰ 'ਤੇ ਮੰਨੀਆਂ ਜਾਣਗੀਆਂ। 16 ਏਕੜ ਨਿਵਾਸੀਆਂ ਨੇ ਵਿੱਤ ਮੰਤਰੀ harpalcheema ਦਾ ਭਰਵਾਂ ਸਵਾਗਤ ਕੀਤਾ।
ਆਪਣਾ 16 ਏਕੜ ਹੈ ਜੀ।
ਮੈਂ ਉਹੀ ਪੁੱਛਿਆ, ਮੈਂ ਕਿਹਾ 16 ਏਕੜ, 22 ਏਕੜ।
ਮੇਰੀ ਵੀ ਰਿਹਾਇਸ਼ ਪੂਰੀ ਹੈ ਜੀ।
ਹਾਂ ਜੀ।
ਆ ਲਓ sir, welcome sir.
Thank you.
ਆਜੋ ਉਧਰ।
ਆਜੋ ਭਰਾ ਜੀ, ਤੁਸੀਂ ਤਾਂ ਆਓ ਮਾੜਾ ਜਿਹਾ।
ਠੀਕ ਹੈ ਸਰ।
ਉਹ ਇਹ ਤਾਂ ਕੰਮ ਵੀ ਕਰਾ। ਹਾਂ, ਨਹੀਂ, ਇਹਨੂੰ ਟ੍ਰੇਨਿੰਗ ਪੂਰੀ ਦੇ।
ਆਪਦਾ ਜਿਹੜਾ ਸਟਰੋਂਗ ਪੁਆਇੰਟ ਉਹਨੂੰ ਅੱਗੇ
ਰਾਈਟਿੰਗ ਤੇ ਰਾਈਟਿੰਗ ਤੇ
ਮੈਂ ਦੱਸ ਦਿਓ ਇਹ ਨਾ।
ਠੀਕ ਹੈ ਸਰ।
ਉਹਨਾਂ ਨੂੰ ਆ ਗਿਆ ਜੀ, ਆ ਰਿਹਾ ਹੈਗਾ। ਠੀਕ ਹੈ।
ਸਰ, ਕੋਈ ਨੰਬਰ ਹੈ ਤੁਹਾਡਾ ਕੋਈ? ਠੀਕ ਹੈ ਸਰ।
ਦੇ ਦਿਓ, ਉਹ ਉਸ ਦਿਨ ਕਰਵਾ ਕੇ ਦੇ ਦੂੰਗਾ।
ਠੀਕ ਹੈ, thank you sir, thank you, thank you.
ਉਹਦਾ ਰਾਹ
ਬੈਠੋ ਬੈਠੋ।
ਪਿੱਛੇ ਬੈਠੇ। aamadmiparty ਦੀ ਕੰਪੇਨ ਨੂੰ ਲਗਾਤਾਰ ਅੱਗੇ ਵਧਾ ਰਹੇ ਹੋ, ਲਗਾਤਾਰ aamadmiparty ਦੀਆਂ ਨੀਤੀਆਂ ਨੂੰ ਘਰ ਘਰ ਲੈ ਕੇ ਜਾ ਰਹੇ ਹੋ ਔਰ ਤੁਸੀਂ ਪਿਛਲਿਆਂ ਪੰਜ ਇਲੈਕਸ਼ਨਾਂ ਹੋਈਆਂ ਨੇ, ਤਿੰਨ ਪਾਰਲੀਮੈਂਟ ਦੀਆਂ ਔਰ ਦੋ ਵਿਧਾਨ ਸਭਾ ਦੀਆਂ। ਇਹਨਾਂ ਪੰਜੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੇ ਅੰਦਰ ਤੁਸੀਂ ਡਟ ਕੇ ਹਮੇਸ਼ਾ aamadmiparty ਦਾ ਸਾਥ ਦਿੱਤਾ। ਅਰਵਿੰਦ ਕੇਜਰੀਵਾਲ ਜੀ ਦੇ ਇੱਕ ਸਾਥੀ ਬਣ ਕੇ, ਇੱਕ ਭਰਾ ਬਣ ਕੇ, ਇੱਕ ਛੋਟੇ ਭਰਾ ਬਣ ਕੇ ਉਹਨਾਂ ਦਾ ਸਾਥ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਤੁਸੀਂ ਡਟ ਕੇ ਖੜੇ ਹੋ, ਕਿਉਂਕਿ ਸਬੂਤ ਆ ਇਹ ਐਡੇ ਐਡੇ ਮਾਰਜਨ ਜਿਹੜੇ, ਚਾਹੇ ਉਹ 2014 ਦੀ ਗੱਲ ਆ, 19 ਦੀ ਗੱਲ ਆ, 24 ਦੀ ਗੱਲ ਆ, ਤਿੰਨ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਤਿੰਨੇ ਪਾਰਲੀਮੈਂਟ ਦੀਆਂ ਜਨਰਲ ਚੋਣਾਂ ਦੇ ਅੰਦਰ ਤੁਸੀਂ ਰਿਕਾਰਡ ਜਿਹੜਾ ਉਹ aamadmiparty ਦੇ ਨਾਂ ਤੇ ਬਣਾਇਆ। ਦੋ ਇਲੈਕਸ਼ਨਾਂ ਹੋਈਆਂ, 17 ਦੀਆਂ ਤੇ 22 ਦੀਆਂ ਐਮਐਲਏ ਦੀਆਂ। 17 ਚ ਬੇਸ਼ੱਕ ਮਾਰਜਨ ਥੋੜਾ ਘੱਟ ਹੋਊਗਾ, ਪਰ ਲੇਕਿਨ 22 ਚ ਤੁਸੀਂ ਰਿਕਾਰਡ ਤੋੜ ਤੇ ਵੱਡੇ ਮਾਰਜਨ ਦੇ ਨਾਲ ਸਰਦਾਰ ਗੁਰਮੀਤ ਸਿੰਘ meethyer ਜੀ ਨੂੰ, ਜਿਹਨੂੰ ਤੁਸੀਂ ਪਿਆਰ ਨਾਲ meethyer ਕਹਿੰਦੇ ਹੋ, ਜਿਤਾ ਕੇ ਪੰਜਾਬ ਦੀ ਅਸੈਂਬਲੀ 'ਚ ਭੇਜਿਆ। ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਨੂੰ ਪੰਜਾਬ ਦੀ ਕੈਬਨਿਟ ਦਾ ਮੰਤਰੀ ਬਣਾਇਆ ਔਰ ਲੰਬਾ ਸਮਾਂ ਉਹ ਕੈਬਨਿਟ ਦੇ ਮੰਤਰੀ ਰਹੇ। ਔਰ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਦੀ ਪਾਰਖੂ ਅੱਖ ਨੇ ਪਛਾਣਿਆ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਰਾਜਨੀਤੀ ਨੈਸ਼ਨਲ ਲੈਵਲ ਤੇ ਪੰਜਾਬ ਚੋਂ ਕੌਣ ਅੱਗੇ ਲਿਜਾ ਸਕਦਾ ਗਾ। ਇਹ ਵੱਡੀ ਗੱਲ ਹੁੰਦੀ ਆ ਦੇਸ਼ ਦੀ ਪੋਲਿਟਿਕਸ ਦੇ ਅੰਦਰ, ਕਿਉਂਕਿ aamadmiparty ਜਿਹੜੀ ਆ ਛੋਟੀ ਪਾਰਟੀ ਆ ਔਰ 12-13 ਸਾਲ ਦੀ aamadmiparty ਦੀ ਸਿਰਫ ਉਮਰ ਆ, ਔਰ ਉਹਦੇ ਅੰਦਰ ਹੀ meethyer ਜੀ ਨੇ ਇੱਕ ਵੱਡਾ ਨਾਮ ਪੰਜਾਬ 'ਚ ਕਮਾਇਆ ਔਰ ਦੇਸ਼ 'ਚ ਕਮਾਇਆ। ਜਦੋਂ ਦੇਸ਼ ਦੀ ਪਾਰਲੀਮੈਂਟ 'ਚ ਬੋਲਦੇ ਨੇ ਤਾਂ ਬੜੇ ਅੱਛੇ ਤਰੀਕੇ ਦੇ ਨਾਲ ਆਪਣੇ ਵਿਚਾਰ ਜਿਹੜਾ ਉਸ ਪਾਰਲੀਮੈਂਟ 'ਚ ਰੱਖਦੇ ਨੇਗੇ, ਮੁੱਦਿਆਂ ਦੇ ਉੱਤੇ ਗੱਲ, ਜਿਹੜਾ ਵੀ ਮੁੱਦਾ ਆਉਂਦਾ ਉਹਦੇ ਉੱਤੇ। ਹਾਲਾਂਕਿ ਸੈਸ਼ਨ ਅਜੇ ਦੋ ਹੀ ਹੋਏ ਨੇਗੇ, ਇਹਨਾਂ ਦੋਵਾਂ ਸੈਸ਼ਨਾਂ ਦੇ ਦੌਰਾਨ ਮੈਂ ਦੇਖ ਰਿਹਾ ਕਿ ਉਹਨਾਂ ਦਾ ਬੜਾ ਅੱਛਾ ਰਿਕਾਰਡ ਜਿਹੜਾ ਉੱਥੇ ਪਾਰਲੀਮੈਂਟ 'ਚ ਦਰਜ ਹੋਇਆ ਕਿ ਉਹਨਾਂ ਨੇ ਅੱਛੇ ਮੁੱਦੇ ਟੱਚ ਕੀਤੇ ਨੇ।
ਸਾਈਡਾਂ ਤੇ ਬੈਠੇ ਨੇ।
ਯਾਨੀ ਮੇਨ ਵਕਤਾ ਜਿਹੜੇ ਪਾਰਲੀਮੈਂਟ 'ਚ ਹੁੰਦੇ ਨੇ, ਮੇਨ ਵਕਤਾ ਜਿਹੜੇ ਮੁੱਦਿਆਂ ਨੂੰ ਟੱਚ ਕਰਦੇ ਨੇ, ਉਹਨਾਂ 'ਚ ਨਾਮ ਜਿਹੜਾ ਉਹ ਸਰਦਾਰ ਗੁਰਮੀਤ ਸਿੰਘ meethyer ਜੀ ਦਾ ਆਉਂਦਾ। ਉਹਨਾਂ ਦੇ ਜਾਣ ਕਰਕੇ ਸੀਟ ਜਿਹੜੀ ਹੈ ਖਾਲੀ ਹੋਈ ਸੀਗੀ। ਹੁਣ ਉਹਨਾਂ ਦੀ ਪਾਰਟੀ ਦੇ ਹੀ ਮੈਂ ਸਮਝਦਾ ਪੁਰਾਣੇ ਵਰਕਰ ਹਰਿੰਦਰ ਧਾਲੀਵਾਲ ਜੀ, ਜਿਹੜੇ ਕਿ ਉਹਨਾਂ ਦੇ ਨਾਲ ਸਾਡੇ ਨਾਲ ਸਾਰਿਆਂ ਦੇ ਨਾਲ ਵਿਚਰਦੇ ਰਹੇ, ਉਹਨਾਂ ਨੂੰ ਪਾਰਟੀ ਨੇ ਮੌਕਾ ਦਿੱਤਾ ਗਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਸਨਿਮਰ ਬੇਨਤੀ ਹੈ, ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕੱਲ੍ਹ ਦਾ ਦਿਨ ਵਿਚਾਲੇ ਆ, ਪਰਸੋਂ ਨੂੰ ਠੀਕ ਵੋਟਾਂ ਪੈਣੀਆਂ ਨੇ, ਸਾਰੇ ਜਾਣੇ ਆਪਾਂ ਇਕੱਲੇ ਇਕੱਲੇ ਜਿਹੜੇ ਹੈ ਉਹ meethyer ਬਣ ਕੇ ਹਰਿੰਦਰ ਧਾਲੀਵਾਲ ਜੀ ਦਾ ਸਾਥ ਦਈਏ ਤਾਂ ਕਿ ਉਹ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰ ਬਣਨ, ਐਮਐਲਏ ਬਣਨ ਔਰ ਸਾਡੇ ਤੋਂ ਜਿਹੜੇ ਕੰਮ ਤੁਹਾਡੇ ਅਧੂਰੇ ਰਹਿ ਗਏ ਉਹ ਕਰਵਾਉਣ। ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ, ਜਿਹੜੇ ਹਰਿੰਦਰ ਧਾਲੀਵਾਲ ਜੀ ਨੇ ਉਹ ਹਰ ਚੀਜ਼ ਤੋਂ ਵਾਕਫ ਨੇਗੇ, ਉਹਨਾਂ ਨੂੰ ਅਸੀਂ ਜਾਣਦੇ ਹਾਂ ਸਾਰਿਆਂ ਨੂੰ, ਸਾਨੂੰ ਸਾਰੀ ਕੈਬਨਿਟ ਉਹ ਜਾਣਦਾ ਗਾ, ਮੁੱਖ ਮੰਤਰੀ ਸਾਹਿਬ ਨੂੰ ਉਹ ਜਾਣਦਾ, ਸਾਰੇ ਅਫਸਰਾਂ ਨੂੰ ਉਹ ਜਾਣਦਾ ਗਾ। ਸੋ ਕੰਮ ਦੀ ਮੈਂ ਸਮਝਦਾ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣੀ ਜੇਕਰ ਆਪਾਂ ਹਰਿੰਦਰ ਧਾਲੀਵਾਲ ਜੀ ਦੇ ਪੱਖ ਦੇ ਵਿੱਚ ਭੁਗਤਾਂਗੇ, ਕਿਉਂਕਿ ਲਗਭਗ 2.25 ਸਾਲ ਦਾ ਸਰਕਾਰ ਕੋਲੇ ਸਮਾਂ ਹੋਰ ਪਿਆ ਗਾ। ਇਹਨਾਂ 2.25 ਸਾਲਾਂ 'ਚ ਹੋਰ ਵੀ ਰਿਕਾਰਡ ਤੋੜ ਕੰਮ ਹੋਣਗੇ। ਪਹਿਲਾਂ ਬਹੁਤ ਸਾਰੇ ਕੰਮ ਹੋਏ ਨੇ, ਮੈਨੂੰ ਕਪੂਰ ਹੋਰਾਂ ਨੇ, ਸਾਰੀ ਸਮੁੱਚੀ ਟੀਮ ਨੇ ਦੱਸਿਆ, ਜੇਡੀ ਦੀ ਟੀਮ ਨੇ ਦੱਸਿਆ ਕਿ ਲਗਾਤਾਰ ਕੰਮ ਸਰਦਾਰ ਗੁਰਮੀਤ ਸਿੰਘ meethyer ਜੀ ਕਰਵਾ ਰਹੇ ਨੇ। ਜਿਹੜੇ ਥੋੜ੍ਹੇ ਬਹੁਤੇ ਕੰਮ ਰਹਿ ਗਏ ਉਹ ਵੀ ਕਰਾਵਾਂਗੇ। ਮੇਰੇ ਸਾਹਮਣੇ ਹੁਣ ਤੁਸੀਂ ਮਸਲਾ ਰੱਖਿਆ ਸੀ ਕਮਿਊਨਿਟੀ ਸੈਂਟਰ ਦਾ ਕਿ ਉਹ ਜਿਹੜਾ ਪੁਰਾਣੇ ਕਿਸੇ ਕਾਂਗਰਸ ਦੇ ਲੀਡਰ ਨੇ ਉਹਨੂੰ ਪ੍ਰਾਈਵੇਟ ਹੱਥਾਂ 'ਚ ਵੇਚਣ ਦੀ ਕੋਸ਼ਿਸ਼ ਕੀਤੀ ਸੀ, ਯਾਨੀ ਕਿ ਉਹਨੂੰ ਕਮਰਸ਼ੀਅਲਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਹੁਣੇ ਹੀ ਤੁਰੰਤ ਕੰਸਰਨਡ ਅਫਸਰਾਂ ਨਾਲ ਗੱਲ ਕੀਤੀ ਆ, ਉਹ ਪ੍ਰਪੋਜ਼ਲ ਜਿਹੜੀ ਪੁਰਾਣੀ ਸਰਕਾਰ ਦੀ ਸੀ ਉਹਨੂੰ ਰਿਜੈਕਟ ਕਰਕੇ ਆਪਾਂ ਉਹਦੇ ਤੇ ਕਮਿਊਨਿਟੀ ਸੈਂਟਰ ਬਣਾਵਾਂਗੇ, ਤਾਂ ਕਿ ਕਿਉਂਕਿ 16 ਏਕੜ ਜ਼ਮੀਨ ਦੇ ਅੰਦਰ ਜਿਹੜੀ 16 ਏਕੜ ਤੁਹਾਡੀ ਕਲੋਨੀ ਹੈ, ਇਹਦੇ ਛੋਟੀ ਛੋਟੀਆਂ ਮੁਸ਼ਕਲਾਂ ਆਉਂਦੀਆਂ ਨੇ, ਛੋਟੇ ਛੋਟੇ ਫੰਕਸ਼ਨ ਹੁੰਦੇ ਨੇਗੇ, ਕਈ ਵਾਰ ਪਰਿਵਾਰਾਂ ਦੇ ਛੋਟੇ ਫੰਕਸ਼ਨ ਹੁੰਦੇ ਨੇ, ਜਗ੍ਹਾ ਘੱਟ ਹੋਣ ਕਰਕੇ ਆਪਾਂ ਉੱਥੇ ਸਾਂਝੇ ਤੌਰ ਤੇ ਉਹਨਾਂ ਨੂੰ ਸੈਲੀਬ੍ਰੇਟ ਕਰ ਸਕਦੇ ਹਾਂ, ਮਨਾ ਸਕਦੇ ਹਾਂ। ਇਹ ਤਾਂ ਹੀ ਮੁਮਕਿਨ ਆ, ਤਾਂ ਹੀ ਸੰਭਵ ਆ ਕਿ ਜੇਕਰ ਆਪਣੇ ਕੋਲ ਜਗ੍ਹਾ ਹੋਊਗੀ। ਤਾਂ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਗਾ ਕਿ ਬਿਲਕੁਲ ਉਹ ਮੈਂ ਡਿਊਟੀ ਅਫਸਰ ਦੀ ਲਾ ਚੁੱਕਿਆ। ਇਸ ਤੋਂ ਬਾਅਦ ਤੁਸੀਂ 25 ਤਰੀਕ ਤੋਂ ਬਾਅਦ ਵੀ ਜਦੋਂ ਵੀ ਕਦੇ ਆਓਗੇ, ਪ੍ਰਧਾਨ ਜੀ ਖੜ੍ਹੇ ਨੇ ਪਿੱਛੇ, ਮੈਨੂੰ ਉਹਨਾਂ ਦਾ ਅੱਛਾ ਲੱਗਿਆ ਤੇ ਤੁਸੀਂ ਪ੍ਰਧਾਨ ਜੀ ਆ ਕੇ ਆਪਾਂ ਇਹ ਕੰਮ ਕਰਾਈਏ ਤਾਂ ਕਿ ਕਲੋਨੀ ਦੇ ਜਿਹੜੇ ਛੋਟੇ ਛੋਟੇ ਕੰਮ ਹੁੰਦੇ ਨੇ ਉੱਥੇ ਹੋ ਸਕਣ। ਮੰਨ ਲਓ ਤੁਸੀਂ 500 ਗਜ ਦੀ ਗੱਲ ਕਰਦੇ, ਮੈਨੂੰ ਤਾਂ ਜ਼ਿਆਦਾ ਲੱਗਦਾ ਜਗ੍ਹਾ ਉਹ। ਚਲੋ 500 ਗਜ ਦੀ ਗੱਲ ਆ, ਜੇ 500 ਏਕੜ 'ਚ ਤੁਸੀਂ ਬੈਠਣ ਦੇ ਘੱਟੋ ਘੱਟ 500 ਗਜ ਦੇ ਅੰਦਰ 100 ਬੰਦਾ ਆਰਾਮ ਨਾਲ, ਆਰਾਮ ਨਾਲ ਇੱਕ 100 ਬੰਦੇ ਦੀ ਕਪੈਸਿਟੀ ਹੁੰਦੀ ਹੈ ਕਿ 100 ਬੰਦਾ ਬਹਿ ਗਿਆ।
ਛੋਟੇ ਛੋਟੇ ਫੰਕਸ਼ਨ ਹੋ ਜਾਇਆ ਕਰਨਗੇ ਜੀ।
ਛੋਟੇ ਫੰਕਸ਼ਨ ਹੋ ਗਏ, ਕੋਈ ਲੇਡੀਜ਼ ਨੇ ਕੋਈ ਛੋਟਾ ਕੰਮ ਕਰਨਾ, ਕੋਈ ਕਿੱਟੀ ਕਰਨੀ ਆ, ਕੋਈ ਪਾਰਟੀ ਕਰਨੀ ਆ, ਕੋਈ ਬੈਠਣਾ, ਕਿਸੇ ਦਾ ਜਨਮ ਦਿਨ ਸੈਲੀਬ੍ਰੇਟ ਕਰਨਾ, ਉਹ ਸਾਰਾ ਉੱਥੇ ਪੋਸੀਬਲ ਆ। ਜੇ ਤੁਸੀਂ ਉਹਦੇ ਉੱਤੇ ਰੂਮਸ ਬਣਾ ਲਓਗੇ, ਕਮਰੇ ਬਣਾ ਲਓਗੇ, ਕਈ ਵਾਰ ਕੋਈ ਇਸ ਤਰ੍ਹਾਂ ਦੇ ਆਪਣੇ ਗੈਸਟ, ਕੋਈ ਛੋਟਾ ਫੰਕਸ਼ਨ ਰੱਖਿਆ, ਗੈਸਟ ਜ਼ਿਆਦਾ ਆ ਗਏ, ਤਾਂ ਤੁਸੀਂ ਉੱਥੇ ਸ਼ਿਫਟ ਕਰ ਸਕਦੇ ਹੋ। ਤਾਂ ਤੁਹਾਡੇ ਲਈ ਮੈਂ ਸਮਝਦਾ ਇੱਕ ਬੜੀ ਅੱਛਾ ਐਸੈਟ ਜਿਹੜਾ, ਅੱਛੀ ਪ੍ਰਾਪਰਟੀ ਜਿਹੜੀ ਆ ਉਹ ਕ੍ਰੀਏਟ ਹੋ ਜਾਊਗੀ। ਸੋ ਮੈਂ ਉਹਦੇ ਲਈ ਪੂਰਾ ਤੁਹਾਨੂੰ ਯਕੀਨ ਦਿਵਾਉਣਾ ਕਿ ਬਿਲਕੁਲ ਆਪਾਂ ਕਰਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੜੇ ਛੋਟੇ ਜਿਹੇ ਨੋਟਿਸ ਤੇ ਇਕੱਠੇ ਹੋ ਕੇ ਸਾਨੂੰ ਮਾਨ ਸਨਮਾਨ ਦਿੱਤਾ ਔਰ ਯਕੀਨ ਦਿਵਾਇਆ।
aamadmiparty ਜਿੰਦਾਬਾਦ। harpalcheema ਜੀ
ਮਦਨ ਜੀ, ਫੋਟੋ ਕਰੋ ਜੀ। 16 ਏਕੜ ਦੀ ਤਾਂ।